ਇੱਧਰ ਦੇਖੋ ਬਈ ਡਾਕਟਰ ਸਾਹਿਬ, ਅੱਜ ਇਹਨਾਂ ਦਾ ਵੀ ਟ੍ਰੀਟਮੈਂਟ ਚੱਲ ਰਿਹਾ ਹੈ।
ਟ੍ਰੀਟਮੈਂਟ ਤਾਂ ਅਸੀਂ ਕਿਸੇ ਦਾ ਨਹੀਂ ਛੱਡਦੇ। ਜੇ ਸਾਡਾ ਟਰੈਕਟਰ ਖਰਾਬ ਹੋ ਗਿਆ, ਉਹ ਵੀ ਅਸੀਂ ਖੋਲਣਾ, ਮੋਟਰਸਾਈਕਲ ਖਰਾਬ ਹੋ ਗਿਆ, ਉਹ ਵੀ ਖੋਲ ਲੈਣਾ, ਬਿਜਲੀ ਵਾਲਾ ਕੰਮ ਵੀ ਜੇ ਕੋਈ ਖਰਾਬ ਹੋ ਗਿਆ, ਉਹ ਵੀ ਅਸੀਂ ਸੈੱਟ ਕਰ ਲੈਣਾ, ਠੀਕ ਹੈ।
ਇਹ ਹੁਣ ਇਹਨੂੰ ਕੀ ਹੋ ਗਿਆ ਅੱਜ?
ਖੇਤੀ ਦੀ ਵੀ ਡਾਕਟਰੀ ਹੈ।
ਇਹ ਕੀ ਹੋ ਗਿਆ ਇਹਨੂੰ?
ਇਹਨਾਂ ਨੂੰ ਬਈ ਬਿਮਾਰੀ ਆ ਗਈ। ਠੀਕ ਹੈ।
ਬਿਮਾਰੀ ਆ ਗਈ? ਦਸਤਾਨੇ ਤਾਂ ਪਾਉਣੇ ਸੀ ਉਹ।
ਹਾਂ।
ਦਸਤਾਨੇ ਤਾਂ ਪਾ ਲੈਣੇ ਸੀ।
ਆ ਪੈਰ ਤੱਤੇ ਤੱਤੇ ਹੋ ਰਹੇ ਨੇ, ਬੁਖਾਰ ਹੋ ਰਿਹਾ ਉਹ, ਫੀਵਰ ਹੋ ਰਿਹਾ ਇਹਨੂੰ। ਇੱਕ ਇੱਕ ਗੋਲੀ
ਓਏ,
ਆਹ ਦੇਖ, ਆ ਸਾਡੇ ਬੰਦੇ ਦੇ ਹੱਥ 'ਚ ਹੀ ਥਰਮਾਮੀਟਰ ਲੱਗਿਆ, ਬਸ ਇਹਨੇ ਸਕੈਨ ਕਰ ਲਿਆ ਵੀ ਬੁਖਾਰ ਹੋ ਰਿਹਾ ਹੈਗਾ।
ਆਪਾਂ ਘੋਲ ਲਈ।
ਕੀ ਹੋ ਰਿਹਾ ਇਹਨੂੰ, ਐ ਤਾਂ ਦੱਸ ਵੀ ਕਿਆ ਬਿਮਾਰੀ ਆ ਗਈ ਇਹਨੂੰ। ਲੈ ਓਏ,
ਇਹਨਾਂ ਨੂੰ ਸੀ ਆਰ ਡੀ ਦੀ ਬਿਮਾਰੀ ਆਉਂਦੀ ਹੁੰਦੀ ਹੈ। ਇਹਨਾਂ ਨੂੰ ਔਖਾ ਔਖਾ ਸਾਹ ਲੈਣ ਲੱਗ ਜਾਂਦੀਆਂ ਨਹੀਂ ਤੇ ਖਾਂਦੀਆਂ ਨਹੀਂ।
ਇਹ ਚ ਖਾਣ ਪੀਣ
ਆ ਦੇਖਾ, ਕਲਗੀਆਂ ਇਹਨਾਂ ਦੀਆਂ ਸੁੱਕਣ ਲੱਗ ਗਈਆਂ, ਚਿੱਟੀਆਂ ਹੋਣ ਲੱਗ ਗਈਆਂ। ਪਹਿਲਾਂ ਇਹ ਬਾਡੀ ਬਿਲਡਰ ਸੀ, ਹੁਣੇ ਮੇਰੇ ਵਰਗੀਆਂ ਹੋਣ ਲੱਗ ਗਈਆਂ।
ਮਰਨਗੀਆਂ ਹੁਣ ਇਹ? ਇਹ ਕਿਵੇਂ ਹੁਣ ਵੀ ਮਰ ਸਕਦੀਆਂ ਨੇ?
ਮਤ ਗਗਨ ਜੱਜ ਦਾ ਤਾਂ ਬੋਲ ਪਿਆ ਕਰ ਭੈਣ ਬਣ ਕੇ। ਐਡੇ ਪ੍ਰਿਆ ਜੀਵ ਨੇਗੇ ਇਹ ਅਸੀਂ ਰੱਖੇ ਹੋਏ।
ਇਹ
ਦੂਜੀ ਲਿਆ ਫੜ ਕੇ।
ਪ੍ਰਿਆ ਜੇ ਸਾਰੀਆਂ ਨੂੰ ਆ ਰਹੀਆਂ ਓਏ, ਸਾਰਿਆਂ ਨੂੰ ਦੇਵਾਂਗੇ।
ਅਸੀਂ ਇਹ ਇਹ ਆਈ ਹੁੰਦਾ, ਇਹ ਜੇ ਇੱਕ ਨੂੰ ਆ ਜੇ ਦਵਾਈ ਸਾਰਿਆਂ ਨੂੰ ਦੇਣੀ ਪੈਂਦੀ ਆ, ਦੂਜੀਆਂ ਨੂੰ ਵੀ ਆ ਸਕਦੀ ਆ। ਉਹ ਦੇਖੋ ਕਿਵੇਂ ਕਰੀ ਜਾਂਦੀ, ਦੇਖਿਓ ਮੂੰਹ ਖੋਲੀ ਜਾਂਦੀ ਆ। ਫੜ ਕੇ ਲਿਆ ਇਹਨੂੰ।
ਇਹ ਇਹ ਤਾਂ ਔਖਾ ਹੀ ਹੈ ਇਹਨਾਂ ਦਾ ਕੰਮ, ਜਵਾਕਾਂ ਵਾਂਗੂ ਦਵਾਈ ਦੇਣੀ ਪੈਂਦੀ ਆ ਹਨਾ।
ਹੋਰ ਆ ਦੇ ਹੋਰ ਆ ਯਾਰ ਨਾ, ਪਹਿਲਾਂ ਇੱਕ ਦੂਜੀ ਸੀਗੀ ਸਾਡੇ ਕੋਲੇ, ਛੋਟੀ ਸੀਗੀ ਸਰੰਜ ਜੀ, ਉਹ ਅੱਜ ਇੱਥੇ ਆਈ ਨਹੀਂ ਹੈਗੀ। ਹੁਣ ਧਾਰਾਂ ਦਾ ਟਾਈਮ ਹੋ ਰਿਹਾ।
ਬਸ ਹੁਣ ਇਹਦੇ ਨਾਲ ਹੀ ਸੈੱਟ ਹੋ ਜਾਣਗੀਆਂ ਇਹ।
ਇਹ ਤਾਂ ਤੜਕੇ ਚਾਹੇ ਤੂੰ ਇਹਨਾਂ ਦੇ ਤਾਂ ਭੈਣ ਰੈਸਲਿੰਗ ਕਰਾ ਦੀ, ਐਥਲੀਟ ਬਣ ਜਾਣਗੀਆਂ ਤੜਕੇ ਨੂੰ ਤਾਂ ਇਹ।
ਬਸ
ਲੈ ਫੜ ਕੇ।
ਪਾਇਆ ਕੀ ਆ, ਪਾਇਆ ਕੀ ਆ, ਇਹ ਤਾਂ ਦੱਸੋ।
ਆ ਹੈ ਕੀ?
ਇਹਦੇ 'ਚ ਇੱਕ ਤਾਂ ਪਾਈ ਹੋਈ ਹੈਗੀ ਬਰੋਟਾਉਣ ਦਵਾਈ, ਲੀਵਰ ਟੌਨਿਕ, ਇੱਕ ਇਨਰੋਫਲੋਕਸਾਸਿਨ ਸਪੈਸ਼ਲ ਆਉਂਦੀ ਆ ਮੁਰਗੀਆਂ ਲਈ ਉਹ।
ਅੱਛਾ, ਇਹ ਯਾਰ ਭੁੱਖ ਤਾਂ ਫਿਰ ਮੈਨੂੰ ਵੀ ਨੀ ਲੱਗਦੀ ਹੈ ਮੈਨੂੰ।
ਤੇਰੇ ਤੈਨੂੰ ਦੇ ਦਿੰਨੇ, ਏਡੀ ਕੀ ਗੱਲ। ਫੜ ਲਿਆ ਬਈ ਧਾਰਾਂ ਚੋਣੀਆਂ ਮੁੜ ਕੇ। ਇਹਨੂੰ ਥੋੜੀ ਜੀ ਬਸ
ਪੂਰਾ ਸਮਾਰ ਕੇ ਉਦੋਂ ਬਾਅਦ ਨਾਲੇ ਹੈਂਡ ਵਾਸ਼ ਕਰ ਲਿਓ, ਨਾਲੇ ਸਾਬਣ ਸੁਬਣ ਲਾ।
ਅਸੀਂ ਤਾਂ ਕਾਹਨੂੰ ਧੋਣੇ ਆਂਗੇ।
ਦੇਖੀ ਚੱਲ, ਤੇਰੀ ਮੂੰਹ ਤੇ ਘਸਾਊਂਗਾ ਅਸੀਂ ਹੱਥ।
ਤੇਰਾ ਤਾਂ ਮੈਨੂੰ ਪਤਾ ਹੀ ਆਏ ਕਿਵੇਂ ਮੇਰੇ ਲੱਗ ਸਕਦੀ ਸਿੱਧੀ ਜਿਹੀ ਗੱਲ।
ਮੋਟੀ ਹੋ ਜੀ ਨੇ।
ਗਗਨ ਨੂੰ ਜੇ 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 ਗਗਨ ਨੂੰ ਸੀ ਆਰ ਡੀ ਦੀ ਬਿਮਾਰੀ ਆ ਗਈ ਮੁਰਗੀਆਂ ਵਾਲੀ, ਕਿਤੇ ਤੜਕੇ ਨੂੰ ਗਗਨ ਲੁੱਟਕ ਜੇ,
ਨਾ, ਮੈਨੂੰ ਤਾਂ ਲੋੜ ਨਹੀਂ। ਕੀ ਆਏ ਕਿਵੇਂ ਲੜਦੇ
ਫਿਰ ਆਪਾਂ ਗਗਨ ਤੇ ਡਾਕਟਰੀ ਕਰ ਲਾਂਗੇ, ਗਗਨ ਦੇ ਬੋਤਲਾਂ ਲਾਉਣ ਲੱਗ ਜਾਂਗੇ, ਅਸੀਂ ਸਾਰੇ ਕਾਸੇ ਦੇ ਡਾਕਟਰ ਬਣ ਜਾਂਗੇ।
ਆਏ ਕਿਵੇਂ ਲੜ-
ਲਿਆ ਫੜ ਕੇ ਹੋਰ।
ਮੈਨੂੰ ਲੱਗਦਾ ਦੁਬਾਰਾ ਦੁਬਾਰਾ ਤੂੰ ਉਹਨਾਂ ਨੂੰ ਦੇਈ ਜਾਂਦਾ ਜਿਵੇਂ ਆ ਪਹਿਲਾਂ ਇਹ ਇਹਨੂੰ ਤਾਂ ਪੀਣੀ ਨਹੀਂ ਆਉਂਦੀ ਦਵਾਈ।
ਨਹੀਂ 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 ਨਹੀਂ, ਆ ਬਸ ਇਹਦੀ ਨਿਸ਼ਾਨੀ ਇਹੀ ਆ ਵੀ ਇਹਨੇ ਪਹਿਲਾਂ ਦਵਾਈ ਨਹੀਂ ਲਈ।
ਇਹ ਨਿਸ਼ਾਨੀ ਨਹੀਂ ਹੈਗੀ ਕਿ ਗਗਨ ਇਹ ਤੇਰੇ ਵਰਗੀ ਆ, ਬੇਸਿੱਧਕੀ ਹੋਈ ਹੈ, ਇਹ ਸਹੀ ਹੈਗੀ।
ਬੇਇੱਜ਼ਤੀ ਜਿਹੀ ਨਾ ਕਰ ਮੇਰੀ, ਜੇ ਵੀਡੀਓ ਬਣਵਾਉਣੀ ਹੈ ਤਾਂ ਬਣਵਾ ਲਾ।
ਹਾਂ, ਜਿਵੇਂ ਤੂੰ ਨਹੀਂ ਦੇਖ, ਤੈਨੂੰ ਰਾਸਣ ਦਿਸਣਾ ਚਾਹੀਦਾ।
ਨਾ। ਓਏ ਹਾਏ, ਤਾਂ ਇਹਦੀ ਚੁੰਝ ਜੀ ਹੱਥੋਂ ਜੇ ਪੱਟੀ ਅੱਖ ਦਾ ਉਹ ਤੇਰੀ।
ਕਿੱਥੇ ਪੱਟਤੀ, ਛੱਡ ਦੇ।